ਦੇਖ ਰਹੇ ਹੋ P T News Punjab channel ਤੇ ਮੈਂ ਤੁਹਾਡੇ ਨਾਲ ਤਰਸੇਮ ਸਿੰਘ ਗਿੱਲ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।
ਗੁਰੂ ਘਰ ਦੀਆਂ ਹਾਜ਼ਰੀਆਂ, ਸੰਗਤ ਦੇ ਚਰਨਾਂ ਦੀਆਂ ਹਾਜ਼ਰੀਆਂ, ਧੰਨ ਧੰਨ ਬਾਬਾ ਤੋਤਾ ਰਾਮਪੁਰੀ ਜੀ ਮਹਾਰਾਜ, ਜਿਨ੍ਹਾਂ ਦਾ ਸਾਲ ਬਾਅਦ ਉਰਸ ਮਨਾਇਆ ਜਾਂਦਾ ਹੈ। ਬਸ ਇਹੀ ਹੈ ਕਿ ਪ੍ਰਮਾਤਮਾ ਨਾਲ ਜੁੜੇ ਹੋਏ ਸੀਗੇ, ਅਸੀਂ ਪ੍ਰਮਾਤਮਾ ਨਾਲ ਟੁੱਟੇ ਹੋਏ ਹਾਂ। ਮੈਂ ਤਾਂ ਤੋਤਾਪੁਰੀ ਜੀ ਨੂੰ ਨੱਚ ਕੇ ਮਨਾ ਲਵਾਂ, ਧੂੜ ਉਹਦੇ ਚਰਨਾਂ ਦੀ ਮੱਥੇ ਨਾਲ ਲਾ ਲਵਾਂ। ਮੈਂ ਤਾਂ ਤੋਤਾਪੁਰੀ ਜੀ ਨੂੰ ਨੱਚ ਕੇ ਮਨਾ ਲਵਾਂ, ਧੂੜ ਉਹਦੇ ਚਰਨਾਂ ਦੀ ਮੱਥੇ ਨਾਲ ਲਾ ਲਵਾਂ। ਐ ਦੁੱਖ ਵੀ ਜੇ ਫਕਰ ਦੇਵੇ, ਐ ਦੁੱਖ ਵੀ ਜੇ ਫਕਰ ਦੇਵੇ, ਫੇਰ ਕੇ ਅਸਾਂ ਉਸ ਦੀ ਰਜ਼ਾ ਦੇ ਵਿੱਚ ਰਹਿਣਾ, ਕੁੱਲੀ 'ਚ ਭਾਵੇਂ ਕੱਖ ਨਾ ਰਵੇ। ਅਸਾਂ ਰੱਬ ਦੀ ਰਜ਼ਾ ਦੇ ਵਿੱਚ ਰਹਿਣਾ, ਕੁੱਲੀ 'ਚ ਭਾਵੇਂ ਕੱਖ ਨਾ ਰਵੇ।
ਦੀਪ ਸਿੰਘ ਬੱਬੂ ਹੈ ਸਰਪੰਚ ਆ ਮੈਂ ਰਾਮਗੜ੍ਹ ਸਰਦਾਰਾਂ ਨੂੰ।
ਜੀ।
ਤੇ ਬਾਕੀ ਸੰਗਤਾਂ ਦਾ ਧੰਨਵਾਦ ਜਿਹੜੇ ਆ ਵੱਧ ਚੜ੍ਹ ਕੇ ਆਉਂਦੀਆਂ ਸੰਗਤਾਂ ਇੱਥੇ ਸਹਿਯੋਗ ਦਿੰਦੇ ਆ। ਜਿੰਨੇ ਵੀ ਐਮ ਐਲ ਏ ਸਾਹਿਬ ਆਏ ਸੀ ਉਹਨਾਂ ਦਾ ਵੀ ਧੰਨਵਾਦ। ਬਾਕੀ ਖੂਨਦਾਨ ਕੈਂਪ ਲਾਇਆ ਹੋਇਆ ਤੇ ਜਿੰਨੇ ਵੀ ਮੁੰਡੇ ਖੂਨਦਾਨ ਕਰ ਰਹੇ ਨੇ ਉਹਨਾਂ ਦਾ ਧੰਨਵਾਦ ਸਾਰਿਆਂ ਦਾ, ਸ਼ੁਕਰੀਆ ਜੀ।
ਜੀ।
ਤੇ ਬਹੁਤ ਜ਼ਿਆਦਾ ਮੰਨਤਾ ਸਾਰੇ ਇਲਾਕੇ ਦੀ ਸੰਗਤਾਂ ਆਉਂਦੀਆਂ ਨੇ ਇੱਥੇ।
ਜੀ।
ਅਖੰਡ ਪਾਠ ਪ੍ਰਕਾਸ਼ ਹੁੰਦਾ ਪੰਜ ਛੇ ਸੱਤ ਦਾ।
ਜੀ। ਸਾਲ 'ਚ ਕਿੰਨੀ ਵਾਰ ਸਮਾਗਮ ਮਨਾਏ ਜਾਂਦੇ ਨੇ?
ਅੱਜ ਸੰਗਤਾਂ ਹਰ ਹਰ ਸਾਲ ਹੀ ਹੁੰਦਾ ਜੀ ਇਹ। ਆਜੋ।
ਦੋ ਵਾਰੀ ਹੁੰਦਾ ਜੀ ਸਾਲ।
ਅਹ ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਨਵਦੀਪ ਸਿੰਘ ਬੱਬੂ ਹੈ ਜੀ।
ਤੁਹਾਡਾ ਜੀ?
ਮੇਰਾ ਨਾਮ ਜੀ ਮੁਕੇਸ਼ ਕੁਮਾਰ।
ਇਹ ਜੋ ਮੇਲਾ ਭਰਿਆ ਅੱਜ ਇਕੱਠ, ਸੰਗਤਾਂ ਜੁੜੀਆਂ ਨੇ, ਤੇ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹ ਕਹਿਣਾ ਚਾਹੂੰਗਾ ਵੀ ਸਾਡੇ ਪਿੰਡ ਦੀ ਬਹੁਤ ਸੋਭਾ ਜੀ ਇਹਦੇ ਵਿੱਚ, ਪਿੰਡ ਰਾਮਗੜ੍ਹ ਸਰਦਾਰਾਂ ਜੀ।
ਕਿਹੜਾ ਪਿੰਡ ਹੈ ਜੀ? ਜੀ।
ਅਤੇ ਮੈਂ ਪਿੰਡ ਲੋਕਲ ਹੀ ਹਾਂ ਜੀ ਉਰੋਂ। ਅਤੇ ਹਰ ਸਾਲ ਸਾਲ ਦੇ ਵਿੱਚ ਦੋ ਵਾਰੀ ਹੁੰਦਾ ਜੀ ਪ੍ਰੋਗਰਾਮ। ਇੱਕ ਸੰਤ ਤੋਤਾਪੁਰੀ ਸੰਤਾਂ ਦੀ ਬਰਸੀ ਮਨਾਉਂਦੇ ਹਾਂ, ਇੱਕ ਉਸ ਤੋਂ ਬਾਅਦ ਉਹਨਾਂ ਦੇ ਗੱਦੀ ਨਸ਼ੀਨ ਸੀਗੇ ਜੀ ਆਪਣੇ ਗੱਜੂ ਭਗਤ ਜੀ।
ਅੱਜ ਜਿਹੜਾ ਇਕੱਠ ਹੋਏ ਸੰਗਤਾਂ ਜੁੜੀਆਂ ਨੇ।
ਇਹ ਤੋਤਾਪੁਰੀ ਸੰਤਾਂ ਵਾਲੀ ਹੈ ਜੀ। ਇਹ ਜਿਹੜੇ ਆਪਣੇ ਸੰਤ ਤੋਤਾਪੁਰੀ ਸੀਗੇ ਜੀ, ਉਹ ਪੂਰਨ ਬ੍ਰਹਮ ਗਿਆਨੀ ਸੀਗੇ ਜੀ। ਬਾਕੀ ਉਹਨਾਂ ਦੇ ਚੇਲਾ ਸੀਗੇ ਜਿਹੜੇ, ਮਤਲਬ ਉਹ ਸਾਡੇ ਪਿੰਡ ਇੱਥੇ ਸਾਡੇ ਪਿੰਡ ਦੇ ਸੀਗੇ ਗੱਜੂ ਭਗਤ ਜੀ, ਉਹ ਵੀ ਪੂਰਨ ਬ੍ਰਹਮ ਗਿਆਨੀ ਸੀਗੇ ਜੀ।
Thank.
ਗੁਰੂ ਘਰ ਦੀਆਂ ਹਾਜ਼ਰੀਆਂ, ਸੰਗਤ ਦੇ ਚਰਨਾਂ ਦੀਆਂ ਹਾਜ਼ਰੀਆਂ, ਧੰਨ ਧੰਨ ਬਾਬਾ ਤੋਤਾ ਰਾਮਪੁਰੀ ਜੀ ਮਹਾਰਾਜ, ਜਿਨ੍ਹਾਂ ਦਾ ਸਾਲ ਬਾਅਦ ਉਰਸ ਮਨਾਇਆ ਜਾਂਦਾ ਹੈ। ਬੜੀ ਦੂਰੋਂ ਦੂਰੋਂ ਸੰਗਤਾਂ ਚੱਲ ਕੇ ਆਉਂਦੀਆਂ ਨੇ। ਅਸੀਂ ਹਰ ਸਾਲ ਹਾਜ਼ਰੀ ਭਰਨ ਆਉਂਦੇ ਹਾਂ ਬਾਬਾ ਜੀ ਦੇ ਦਰਬਾਰ ਦੀ। ਸਾਰਿਆਂ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਮਿਹਰ ਭਰਿਆ ਹੱਥ ਰੱਖੇ। ਇਸੇ ਤਰ੍ਹਾਂ ਤੁਸੀਂ ਬਾਬਾ ਜੀ ਦੇ ਚਰਨਾਂ ਦੇ ਨਾਲ ਜੁੜ ਕੇ ਰਹੋ। ਗੁਰੂ ਘਰ ਦੀਆਂ ਹਾਜ਼ਰੀਆਂ, ਸੰਗਤ ਦੇ ਚਰਨਾਂ ਦੀਆਂ ਹਾਜ਼ਰੀਆਂ। ਬਸ ਇਹੀ ਹੈ ਕਿ ਪਰਮਾਤਮਾ ਨਾਲ ਜੁੜੇ ਹੋਏ ਸੀਗੇ, ਅਸੀਂ ਪਰਮਾਤਮਾ ਨਾਲ ਟੁੱਟੇ ਹੋਏ ਹਾਂ। ਅਸੀਂ ਲੋਕ ਥੋੜ੍ਹਾ ਜਿਹਾ ਪਰਮਾਤਮਾ ਦੇ ਘਰ ਤੋਂ ਦੂਰ ਹਾਂ। ਪਰਮਾਤਮਾ ਦੇ ਘਰ ਦੀ ਮਰਿਆਦਾ ਪਾਲਣੀ ਬੜੀ ਔਖੀ ਆ, ਬੜੀ ਕਠਿਨ ਕਮਾਈ ਆ।
ਜਨਮ ਭੂਮੀ ਬਾਬਾ ਜੀ ਦੀ ਠੀਕ, thank you.
ਜੋਗੀ ਮਾਜਰਾ ਜੀ।
ਜਿਹੜੇ ਬਾਬਾ ਜੀ ਦੇ ਅੱਗੇ ਜਿਹੜੀ ਅੰਸ਼ ਹੁੰਦੀ ਆ ਸਾਧੂਆਂ ਦੀ, ਚੇਲੇ ਹੁੰਦੇ ਆ, ਤੇ ਬਾਬਾ ਤੋਤਾਪੁਰੀ ਜੀ ਦੇ ਚੇਲੇ ਕੌਣ ਹੋਏ ਨੇ?
ਹਾਂਜੀ, ਇਹ ਬਾਬਾ ਗੱਜਣ ਭਗਤ, ਬਾਬਾ ਗੱਜਣ ਭਗਤ।
ਜਿਹੜੇ ਬਾਬਾ ਗੱਜਣਪੁਰੀ ਜੀ ਹੋਏ ਨੇ, ਉਹਨਾਂ ਦੀ ਜੀਵਨੀ ਪਹਿਲਾਂ ਕਿਵੇਂ ਦੀ ਸੀਗੀ?
ਪਹਿਲਾ ਜੀਵਨ ਉਹਦਾ ਜੀ ਠੀਕ ਖੇਤੀਬਾੜੀ ਤੋਂ ਹੌਲੀ ਹੌਲੀ ਇਹਨਾਂ ਦੀ ਇਹ ਇਹਨਾਂ ਨਾਲ ਕੁਦਰਤ ਨਾਲ ਭੇੜ ਜਿਵੇਂ ਕਰਾਉਂਦੀ ਹੁੰਦੀ ਆ, ਇਹ ਤੋਤਾਪੁਰੀ ਜੀ ਨਾਲ ਇਹ ਮਤਲਬ ਸ਼ਰਧਾਲੂ ਉਹਨਾਂ ਦੇ, ਉਹਨਾਂ ਤੋਂ ਇਹ ਸਿੱਖਿਆ ਲੈ ਕੇ ਇਹ ਇਹ ਲਾਈਨ 'ਤੇ ਆ ਗਏ, ਜਾਣੀ ਇਹਨਾਂ ਦੀ ਵੀ ਮਨ।
ਸਤਿ ਸ਼੍ਰੀ ਅਕਾਲ ਜੀ।
ਠੀਕ ਆ ਜੀ।
ਕੀ ਨਾਂ ਤੁਹਾਡਾ?
ਅਜੈਬ ਸਿੰਘ ਜੀ, ਧੂਰਕੋਟ ਜੀ।
ਅਜੈਬ ਸਿੰਘ ਜੀ, ਕਿਹੜਾ ਪਿੰਡ ਆ? ਤੇ ਅੱਜ ਇਸ ਜਗ੍ਹਾ ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ?
ਹਾਂਜੀ, ਇਹ ਜਗ੍ਹਾ ਬਹੁਤ ਪਵਿੱਤਰ ਜਗ੍ਹਾ ਜੀ ਸੰਤ ਮਹਾਂਪੁਰਸ਼ਾਂ ਦੀ, ਅਤੇ ਬਰਸੀ ਵਾਲੇ ਦਿਨ ਇੱਥੇ ਅਸੀਂ ਪਹੁੰਚਦੇ ਹਾਂ ਜੀ ਅਤੇ ਦੁੱਧ ਦੀ ਸੇਵਾ ਕਰਦੇ ਹਾਂ ਇੱਥੇ।
ਜੀ। ਕਿਹਨਾਂ ਦੀ ਸੇ- ਵਰਸ਼ੀ ਅੱਜ?
ਹਾਂਜੀ,
ਅੱਜ ਕਿਹਨਾਂ ਦੀ ਵਰਸ਼ੀ ਆ?
ਬਾਬਾ ਤੋਤਾਪੁਰੀ ਜੀ, ਗੱਜਣ ਭਗਤ ਜੀ।
ਕਿਹੜੇ ਪਿੰਡ ਆਏ ਹੋ ਤੁਸੀਂ ਅੱਜ?
ਅੱਜ ਅਸੀਂ ਰਾਮਗੜ੍ਹ ਸਰਦਾਰਾਂ।
ਠੀਕ ਹੈ ਜੀ।
ਹਾਂਜੀ,
ਤੇ ਕੀ ਉਪਦੇਸ਼ ਸੀਗੇ ਬਾਬਾ ਜੀ ਦੇ, ਬਾਬਾ ਤੋਤਾਪੁਰੀ ਜੀ ਦੇ ਸੰਗਤਾਂ ਨੂੰ?
ਬਾਬਾ ਜੀ ਦੇ ਸੰਤ ਮਹਾਂਪੁਰਸ਼ ਵਾਲੇ ਉਪਦੇਸ਼ ਸੀਗੇ ਜੀ, ਕਹਿਰਨੀ ਕਥਨੀ ਦੇ ਪੂਰੇ ਸੀ।
ਜੀ।
ਜਿਹੜੀ ਥੋੜ੍ਹੀ ਜਿਹੀ ਜੋ ਗੱਲ ਸੁਣਦੇ ਹਾਂ, ਉਹ ਕੋਈ ਕਿਰਤ ਵਾਲਾ ਕੰਮ ਕਰਦੇ ਸੀ ਤਾਂ ਉਹਦੇ ਵਿੱਚੋਂ ਕੁਛ ਪ੍ਰਾਪਤੀਆਂ ਹੋਈਆਂ, ਜਿਹੜਾ ਉਹਦਾ ਮਾਲਕ ਸੀ ਬਈ ਸ਼ਕਤੀਸ਼ਾਲੀ ਵਾਲੀ ਜਗ੍ਹਾ ਵੀ ਮਸ਼ੀਨ ਨੂੰ ਘੁਮਾਉਣਾ, ਕੁਤਰਾ ਕਰਨਾ ਤਾਂ ਆਪਣੀ ਵੱਧ ਘੁੰਮਣੀ ਹੱਥ ਲਾਏ ਨਾ,
ਅੱਛਾ ਜੀ।
ਤੇ ਹੋਰ ਕੋਈ ਕੰਮ ਕਾਰ 'ਚ ਜ਼ਿਆਦਾ ਬਰਕਤ ਪੈਣੀ, ਉਹ ਗੱਲਾਂ ਤੋਂ ਮਹਿਸੂਸ ਹੈ ਜੀ।
ਇਹ ਬਾਬਾ ਤੋਤਾਪੁਰੀ ਜੀ ਦੇ ਚਮਤਕਾਰ ਸੀਗੇ?
ਹਾਂਜੀ, ਉਸ ਤੋਂ ਬਾਅਦ ਬਾਬਾ ਗੱਜਰ ਭਗਤ ਜੀ।
ਅੱਛਾ, ਇਹ ਚਮਤਕਾਰ ਉਹਨਾਂ ਦੇ ਸੀਗੇ?
ਹਾਂਜੀ, ਬਾਬਾ ਤੋਤਾਪੁਰੀ ਤੋਂ ਬਾਅਦ ਗੱਜਰ ਭਗਤ ਬਾਬਾ ਜੀ, ਅੰਦਰ ਫੋਟੋ ਲੱਗੀ ਹੈ ਜੀ।
ਠੀਕ। ਸਤਿ ਸ਼੍ਰੀ ਅਕਾਲ ਜੀ। ਕੀ ਨਾਂ ਤੁਹਾਡਾ?
ਕਮਲਜੀਤ ਜੀ।
ਕਮਲਜੀਤ ਜੀ, ਜੋ ਅੱਜ ਸੰਗਤਾਂ ਜੁੜੀਆਂ ਨੇ, ਕਿਸ ਸੰਬੰਧ ਵਿੱਚ ਜੁੜੀਆਂ ਨੇ?
ਇਹ ਬਾਬਾ ਜੀ ਦੀ ਬਰਸੀ ਆ, ਬਾਬਾ ਤੋਤਾਪੁਰੀ ਜੀ ਦੀ।
ਜੀ, ਕਿਹੜਾ ਪਿੰਡ ਹੈ ਇਹ?
ਹਾਂਜੀ ਹਾਂਜੀ ਇਹ ਰਾਮਗੜ੍ਹ ਸਰਦਾਰਾਂ ਦੇ।
ਜੀ, ਸਾਲ 'ਚ ਕਿੰਨੀ ਵਾਰ ਸੰਗਤਾਂ ਦਾ ਜੋੜ ਮੇਲਾ ਇੱਥੇ ਇਕੱਠਾ ਹੁੰਦਾ?
ਇਹ ਜੀ ਸਾਲ 'ਚ ਦੋ ਹੋ ਜਾਂਦੇ।
ਅੱਛਾ ਜੀ।
ਹਾਂਜੀ।
ਜਿਹੜੀਆਂ ਸੰਗਤਾਂ ਅੱਜ ਜੁੜੀਆਂ ਨੇ ਇਹ?
ਇਹ ਬਾਬਾ ਤੋਤਾਪੁਰੀ ਜੀ ਦੇ, ਇਹ ਤੋਂ ਬਾਅਦ ਬਾਬਾ ਗੱਜਣਪੁਰੀ ਜੀ ਬਰਸੀ ਆਊਗੀ।
ਜੀ। ਤੇ ਜੀ ਬਾਬਾ ਤੋਤਾਪੁਰੀ ਜੀ ਇਹ ਇਹ ਕਿ ਕੌਣ ਸਨ?
ਇਹ ਨਗਨ ਸਾਧੂ ਸੀ ਬਾਬਾ ਤੋਤਾਪੁਰੀ ਜੀ।
ਠੀਕ। ਅੱਜ ਤੋਂ ਕਿੰਨਾ ਚਿਰ ਪਹਿਲਾਂ ਦੀ ਗੱਲ ਹੈ, ਕਿੰਨਾ ਸਮਾਂ?
ਯਾਨੀ ਕਿ ਅਸੀਂ ਤਾਂ ਦੇਖੇ ਦੁਖੇ ਨਹੀਂ, ਪਹਿਲਾਂ ਬਜ਼ੁਰਗਾਂ ਨੇ ਦੇਖਿਆ, ਉਹ ਹੀ ਦੱਸਦੇ ਆ ਜਾਣੀ ਕਿ ਤੀਹ ਪੈਂਤੀ ਸਾਲ।
ਬਜ਼ੁਰਗ ਕੀ ਦੱਸਦੇ ਆ ਉਹ- ਉਹਨਾਂ ਬਾਰੇ ਕੀ ਦੱਸਦੇ, ਕੀ ਚਮਤਕਾਰ ਸੀਗੇ ਬਾਬਾ ਜੀ ਦੇ?
ਹਾਂਜੀ,
ਬਾਬਾ ਜੀ ਦੇ ਕੀ ਚਮਤਕਾਰ ਸੀਗੇ?
ਬਾਬਾ ਜੀ ਦੇ ਚਮਤਕਾਰ ਤਾਂ ਪੁੱਛੋ ਹੀ ਨਾ ਜੀ ਤੁਸੀਂ। ਤੇ ਆਪ ਨਗਨ ਸਾਧੂ ਸੀਗੇ ਤੇ ਜਾਣੀ ਕਿ ਲੋਕਾਂ ਨੂੰ ਬਹੁਤ ਸਿਹਤ ਦਿੱਤੀ ਆ ਉਹਨਾਂ ਨੇ, ਜਾਣੀ ਕਿ ਇੱਦਾਂ ਕਰਕੇ। ਤੇ ਹੋਰ ਵੀ ਚਮਤਕਾਰ ਦਿਖਾਏ ਜਿਹੜੇ ਬਾਬਾ ਗੱਜਣਪੁਰੀ ਜੀ ਸੀ ਤੇ ਉਹਨਾਂ ਉਹ ਉਹਨਾਂ ਦੇ ਚੇਲੇ ਸੀ ਤੇ ਬਾਬਾ ਤੋਤਾਪੁਰੀ ਜੀ ਗੁਰੂ ਸਨ ਤੇ ਉਹਨਾਂ ਨੇ ਵੀ ਚਮਤਕਾਰ ਦਿਖਾਇਆ, ਜਿਵੇਂ ਆਪਾਂ ਕਹਿ ਦਈਏ ਫੂਕ ਮਾਰ ਕੇ ਬਰੋਟਾ ਪਾੜਤਾ, ਠੀਕ ਹੈ, ਪਸ਼ੂਆਂ ਦੇ ਸੰਗਲ ਖੋਲ੍ਹ ਤੇ ਮਸ਼ੀਨ ਨੂੰ ਕਿਸੇ ਨਾਲ ਰਲੇ ਹੋਏ ਸੀਗੇ। ਤੇ ਬਾਬਾ ਗੱਜਣਪੁਰੀ ਜੀ।
ਕੌਣ ਰਲੇ ਹੋਏ ਸੀਗੇ? ਇਹ ਗੱਜਣਪੁਰੀ ਜੀ ਕੌਣ?
ਇਹ ਤੋਤਾਪੁਰੀ ਜੀ ਦੇ ਆਪਣੇ ਸਦਰਜ ਜੀ, ਸਦਰਜ।
ਠੀਕ ਹੈ।
ਮੇਰਾ ਨਾਮ ਕਮਲਜੀਤ ਹੈ ਜੀ, ਪਿੰਡ ਧੂਰਕੋਟ ਤੋਂ।
ਕਮਲ
ਸੇਵਾ ਲੱਗਦੀ ਹੈ ਸਾਡੀ ਚਾਹ ਦੀ ਜੀ ਹਰ ਸਾਲ, ਬਾਬਾ ਜੀ ਵਚਨ ਕਰਕੇ ਗਏ ਹੋਏ।
thank you.
ਹਾਂਜੀ।
ਬਾਬੇ ਜੀ ਦੇ ਚਰਨਾਂ ਦੇ ਨਾਲ ਜੁੜ ਕੇ ਰਹੋ। ਗੁਰੂ ਘਰ ਦੀਆਂ ਹਾਜ਼ਰੀਆਂ, ਸੰਗਤ ਦੇ ਚਰਨਾਂ ਦੀਆਂ ਹਾਜ਼ਰੀਆਂ।